ਸਿਰਫ ਪੈਂਤੀ ਸੌ ਰੁਪਏ ਦੇ ਲੈਣ ਦੇਣ ਨੂੰ ਲੈ ਕੇ ਇੱਕ ਨੌਜਵਾਨ ਨੇ ਦੂਜੇ ਨੌਜਵਾਨ ਦੇ ਉੱਤੇ ਗੋਲੀ ਚਲਾ ਦਿੱਤੀ ਹੈ। ਪੂਰਾ ਦਹਿਸ਼ਤ ਵਾਲਾ ਮਾਹੌਲ ਗੁਰਦਾਸਪੁਰ ਦੇ ਕਲਾਨੌਰ ਦੇ ਵਿੱਚ ਬਣ ਚੁੱਕਾ ਹੈ। ਦੱਸਿਆ ਜਾ ਰਿਹਾ ਕਿ ਕਲਾਨੌਰ ਦੇ ਆਗਮਨ ਰੋਡ ਦੇ ਇੱਕ ਸੈਲੂਨ ਦੇ ਬਾਹਰ ਦੋ ਨੌਜਵਾਨਾਂ ਦਾ ਝਗੜਾ ਹੋਇਆ। ਝਗੜੇ ਦੌਰਾਨ ਨੌਜਵਾਨ ਨੇ ਦੂਜੇ ਨੌਜਵਾਨ ਤੇ ਗੋਲੀ ਚਲਾ ਦਿੱਤੀ। ਦੱਸਿਆ ਰਿਹਾ ਕਿ ਨੌਜਵਾਨ ਦੇ ਹੱਥ ਦੇ ਵਿੱਚ ਗੋਲੀ ਲੱਗੀ ਹੈ, ਗੰਭੀਰ ਜ਼ਖਮੀ ਹੋਇਆ ਹੈ। ਮੌਕੇ ਤੇ ਪੁਲਿਸ ਦੀ ਟੀਮਾਂ ਪਹੁੰਚ ਗਈਆਂ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਸ ਤਰੀਕੇ ਨਾਲ ਗੋਲੀਆਂ ਚੱਲਣ ਦਾ ਮਾਮਲੇ ਹੁਣ ਆਮ ਹੀ ਲੱਗਣ ਲੱਗ ਪਏ ਨੇ, ਕਿਉਂਕਿ ਪਤਾ ਨਹੀਂ ਕਿਸ ਜਗ੍ਹਾ ਉੱਤੇ ਕਿਸ ਦੇ ਉੱਤੇ ਕੌਣ ਗੋਲੀ ਚਲਾ ਦੇਵੇ। ਤਾਂ ਇਸ ਨੂੰ ਲੈ ਕੇ ਪੁਲਿਸ ਵੱਲੋਂ ਭਾਵੇਂ ਲਾਅ ਐਂਡ ਆਰਡਰ ਆਰਡਰ ਦੀ ਸਥਿਤੀ ਨੂੰ ਪੂਰੀ ਕਾਇਮ ਰੱਖਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਅਜੇ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਪੁਲਿਸ ਦਾ ਡਰ ਘੱਟ ਲੱਗ ਰਿਹਾ। ਲਗਾਤਾਰ ਦਹਿਸ਼ਤ ਵਾਲਾ ਮਾਹੌਲ ਜਿਹੜਾ ਕਈ ਅਣਪਛਾਤੇ ਨੌਜਵਾਨਾਂ ਵੱਲੋਂ ਬਣਾਇਆ ਜਾ ਰਿਹਾ ਹੈ। ਤਾਂ ਇਹ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਸਲੂਨ ਦੇ ਬਾਹਰ ਇਹ ਝਗੜੇ ਤੋਂ ਬਾਅਦ ਗੋਲੀ ਚੱਲੀ ਹੈ, ਤਾਂ ਕਲਾਨੌਰ ਇਲਾਕੇ ਦੇ ਵਿੱਚ ਦਹਿਸ਼ਤ ਵਰਗਾ ਮਾਹੌਲ ਬਣ ਗਿਆ। ਜ਼ਖਮੀ ਵਿਅਕਤੀ ਨੂੰ ਗੁਰਦਾਸਪੁਰ ਦੇ ਹਸਪਤਾਲ ਦੇ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ ਤੇ ਲਗਾਤਾਰ ਉਸ ਦੀ ਭਾਲ ਕੀਤੀ ਜਾ ਰਹੀ ਹੈ। ਮੌਕੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਲਾਨੌਰ ਗੁਰਦਾਸਪੁਰ ਦੀ ਦਿਖਾ ਰਹੀ ਹੈ। ਸਲੂਨ ਦੇ ਬਾਹਰ ਪੈਂਤੀ ਸੌ ਰੁਪਏ ਦੇ ਝਗੜੇ ਨੂੰ ਲੈ ਕੇ ਗੋਲੀ ਚੱਲੀ ਹੈ। ਤਾਂ ਤੁਸੀਂ ਦੇਖੋ ਕਿ ਪਹਿਲਾਂ ਤਾਂ ਇਹ ਜਿਹੜੀਆਂ ਗੋਲੀ ਚੱਲਣ ਦੀਆਂ ਜਾਂ ਹਮਲਾ ਕਰਨ ਦੀਆਂ ਘਟਨਾਵਾਂ ਯੂਪੀ ਬਿਹਾਰ ਦੇ ਵਿੱਚ ਹੁੰਦੀਆਂ ਸੀ ਕਿ ਥੋੜ੍ਹੇ ਜਿਹੇ ਪੈਸੇ ਪਿੱਛੇ ਕਿਸੇ ਬੰਦੇ ਨੂੰ ਮਾਰ ਦੇਣਾ ਜਾਂ ਗੋਲੀ ਚਲਾ ਦੇਣੀ, ਪਰ ਹੁਣ ਪੰਜਾਬ ਦੇ ਵਿੱਚ ਇਹ ਘਟਨਾ ਵਾਪਰ ਰਹੀਆਂ ਨੇ। ਤੁਸੀਂ ਦੇਖੋ ਕਿ ਪੈਂਤੀ ਸੌ ਰੁਪਏ ਦੀ ਰਕਮ ਕੀ ਹੁੰਦੀ ਹੈ। ਪੈਂਤੀ ਸੌ ਰੁਪਏ ਪਿੱਛੇ ਤੁਸੀਂ ਦੇਖੋ ਕਿ ਬੰਦੇ ਦੇ ਉੱਤੇ ਗੋਲੀ ਚਲਾ ਦਿੱਤੀ, ਉਹਦੀ ਜਾਨ ਵੀ ਜਾ ਸਕਦੀ ਸੀ, ਪਰ ਜ਼ਖਮੀ ਹੋਇਆ, ਹਸਪਤਾਲ ਦੇ ਵਿੱਚ ਦਾਖਲ ਹੈ, ਹੱਥ ਦੇ ਵਿੱਚ ਗੋਲੀ ਲੱਗੀ ਹੈ। ਤੇ ਇਸ ਨੂੰ ਲੈ ਕੇ ਪੁਲਿਸ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣ ਲਓ।
ਅੱਜ ਮੈਂ ਨਾ ਡਿਊਟੀ ਅਫਸਰ ਸੀ ਥਾਣੇ ਤੇ ਮੁਨਸ਼ੀ ਨੇ ਕਰੀਬ ਇੱਕ ਵਜੇ ਮੈਨੂੰ ਇੰਟੀਮੇਟ ਕੀਤਾ ਕਿ ਸੀਐਸ ਸੀਐਚਸੀ ਕਲਾਨੌਰ ਕਿਸੇ ਤੇ ਗੋਲੀ ਲੱਗੀ ਹੈ ਤੇ ਉੱਥੇ ਦੇਖਿਓ ਜਾ ਕੇ, ਕਾਰਵਾਈ ਕਰਿਓ ਵੀ ਕੀ ਗੱਲ ਹੋਈ ਹੈ। ਮੈਂ ਤੇ ਆਪਣੇ ਨਾਲ ਕੁਝ ਸਾਥੀ ਕਰਮਚਾਰੀ ਉੱਥੇ ਗਏ ਥਾਣੇ, ਸੌਰੀ, ਸੀਐਚਸੀ, ਤੇ ਉੱਥੇ ਜਾ ਕੇ ਦੇਖਿਆ ਕਿ ਹਰਜੀਤ ਸਿੰਘ ਉਰਫ ਹੈਪੀ ਸਨ of Prem Lal, ਵਾਸੀ ਧੀਦੋਵਾਲ, ਥਾਣਾ ਕਲਾਨੌਰ, ਉਹਦੇ ਖੱਬੇ ਹੱਥ ਵਿੱਚ ਗੋਲੀ ਲੱਗੀ ਸੀ- ਹੋਈ ਸੀ। ਉਹਦੇ ਕਹਿਣ ਦੇ ਮੁਤਾਬਕ ਪੱਟੀ ਕੀਤੀ ਹੋਈ ਸੀ। ਤਾਂ ਉਹਦੇ ਕਹਿਣ ਦੇ ਮੁਤਾਬਕ ਵੀ ਡਾਕਟਰਾਂ ਨੇ ਉਹਨੂੰ ਰੈਫਰ ਕਰ ਦਿੱਤਾ। ਉਸ ਤੋਂ ਬਾਅਦ ਅਸੀਂ, ਮੈਂ ਸਮੇਤ ਸਾਥੀ ਆਪਣੇ ਮੌਕਾ ਵਾਰਦਾਤ ਤੇ ਗਏ ਅਗਵਾਨ ਰੋਡ ਦੇ ਉੱਤੇ। ਉੱਥੇ ਇੱਕ ਸੈਲੂਨ ਸੀ, ਉਹਦੇ ਬਾਹਰ ਪਤਾ ਲੱਗਾ ਵੀ ਇਹਦੀ ਹਰਜੀਤ ਸਿੰਘ ਹੈਪੀ ਅਤੇ ਜਿਹੜਾ ਮਲਕੀਤ ਸਿੰਘ ਉਰਫ ਬੱਬੂ ਸਨ of Tarsem Singh ਵਾਸੀ ਖੱਦਰ, ਇਹਨਾਂ ਦੀ ਆਪਸ ਵਿੱਚ ਲੜਾਈ ਲ- ਪਹਿਲਾਂ ਤੂੰ ਤੂੰ ਮੈਂ ਮੈਂ ਹੋਈ, ਫਿਰ ਹੱਥੋਂ ਪਾਈ ਹੋਏ। ਹੱਥੋਂ ਪਾਈ ਦੇ ਦੌਰਾਨ ਹੀ ਜਿਹੜੀ ਹੈ ਇਹਦੇ ਹਰਜੀਤ ਸਿੰਘ ਉਰਫ ਹੈਪੀ ਦੇ ਖੱਬੇ ਹੱਥ ਤੇ ਅੰਗੂਠੇ ਲਾਗੇ ਜਿਹੜੀ ਹੈ ਗੋਲੀ ਕ੍ਰੋਸ ਕਰ ਗਈ। ਤੇ ਇਹ ਇਹਨਾਂ ਦੇ ਕਹੇ ਮੁਤਾਬਕ ਵੀ ਇਹਨਾਂ ਦਾ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ। ਉਹ ਪੈਸੇ ਜਿਹੜੇ ਆ ਉਹ ਜਦੋਂ ਹੁਣ ਰੈਫਰ ਕਰ ਦਿੱਤਾ, ਉਹ ਗੁਰ- ਗੁਰਦਾਸਪੁਰ ਐਡਮਿਟ ਨੇ ਤੇ ਇੰਟੀਮੇਸ਼ਨ ਮਿਲਦੀ ਹੈ ਤੇ ਜਾਂਦੇ ਹਾਂ ਬਿਆਨ ਲਿਖ ਅ, ਬਿਆਨ ਲਿਖਣ। ਜਦੋਂ ਬਿਆਨ ਲਿਖਾਂਗੇ, ਉਹਦੇ ਵਿੱਚ ਡਿਸਕਲੋਜ਼ ਜੋ ਵੀ ਹੋਊਗਾ ਤੇ ਉਹ ਤੁਹਾਨੂੰ ਬਾਅਦ ਚ ਦੱਸ ਦਿੱਤਾ ਜਾਏਗਾ।
ਤੇ ਫਿਲਹਾਲ ਆਪਾਂ ਜਦੋਂ ਵੀ ਇੰਟੀਮੇਸ਼ਨ ਮਿਲਦੀ ਹੈ, ਅਸੀਂ ਉਹਨਾਂ ਦਾ ਬਿਆਨ ਲੈ ਕੇ ਜਿਹੜੀ ਵੀ ਅਗਲੀ ਕਾਨੂੰਨੀ ਕਾਰਵਾਈ ਹੈ, ਉਹ ਉਹਨਾਂ ਵਿੱਚ ਲਿਆ ਰਹੇ ਹਾਂ। ਜੀ ਭੱਜ ਗਿਆ ਆਪਣੇ ਵੈਪਨ ਸਮੇਤ, ਤੇ ਅਫਸਰਾਂ ਦੇ ਦਿਸ਼ਾ ਨਿਰਦੇਸ਼ ਤੇ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾ ਉਹਨਾਂ ਦੀ ਇਹ- ਇਹ- ਭਾਲ ਕਰ ਰਹੀਆਂ ਹਨ। ਨਹੀਂ, ਵੈਪਨ ਅਜੇ ਤੱਕ ਨਹੀਂ ਰਿਕਵਰ ਹੋਇਆ।